Chandigarh ਨਗਰ ਨਿਗਮ ਲਈ ਅ, ਮੇਅਰ ਚੋਣ ਹੋਣ ਜਾ ਰਹੀ ਹੈ ਅਠਾਰਾਂ ਜਨਵਰੀ ਨੂੰ ਔਰ ਅੱਜ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ। BJP ਦੇ ਉਮੀਦਵਾਰ ਸਾਡੇ ਨਾਲ ਨੇ। ਅ, ਕੀ ਕਹੋਗੇ, ਅੱਜ ਕਿੰਨੀ ਕੁ ਤਿਆਰੀ ਹੈਗੀ ਹੈ ਮੇਅਰ ਚੋਣ ਦੇ ਲਈ?
ਪੂਰੀ ਤਿਆਰੀ ਹੈ ਜੀ, ਤਿਆਰ ਹੈ ਅਸੀਂ ਮੇਅਰ ਚੁਣਾਵ ਲੜਨ ਲਈ। ਭਾਜਪਾ ਪੂਰੀ ਤਰੀਕੇ ਨਾਲ ਤਿਆਰ ਹੈ ਜੀ।
ਅੱਜ ਨੋਮੀਨੇਸ਼ਨ ਫਾਈਲ ਹੋ ਰਿਹਾ, ਕੀ ਕਿੰਨਾ ਕੁ ਹੌਸਲਾ ਹੈ?
ਪੂਰਾ ਹੀ ਹੌਸਲਾ ਹੈ ਜੀ। ਹੌਸਲਾ ਤਾਂ ਕਦੇ ਸਾਡਾ ਟੁੱਟਿਆ ਹੀ ਨਹੀਂ ਹੈ। ਭਾਜਪਾ ਦਾ ਹੌਸਲਾ ਪੂਰਾ ਰਹਿੰਦਾ ਜੀ ਹਮੇਸ਼ਾ ਭਾਜਪਾ ਦਾ ਜੀ।
ਹਰ ਵਾਰ Chandigarh Mayor election ਦੇ ਵਿੱਚ ਅ, ਜਿਹੜੀ ਹੈਗੀ ਹੈ ਗਣਿਤ ਰਹਿੰਦੀ ਹੈਗੀ ਆ ਐਮਸੀਜ਼ ਨੂੰ ਲੈ ਕੇ। ਹੁਣ ਤੁਹਾਡੀ ਪਾਰਟੀ 'ਚ ਵੀ ਕਈ ਆਏ ਨੇ ਔਰ ਤੁਸੀਂ ਵੀ ਅ, ਤੁਹਾਡੀ ਪਾਰਟੀ 'ਚ ਛੱਡ ਕੇ ਵੀ ਕਈ ਗਏ ਨੇ ਐਮਸੀ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਦੋ ਹਜ਼ਾਰ ਸੋਲਾਂ ਤੋਂ ਸਾਡਾ ਮੇਅਰ ਬਣਦਾ ਆ ਰਿਹਾ ਔਰ ਲਗਾਤਾਰ ਬਣਦਾ ਆ ਰਿਹਾ। ਅੱਗੇ ਵੀ ਭਾਜਪਾ ਦਾ ਹੀ ਮੇਅਰ ਰਹੇਗਾ ਜੀ ਔਰ ਭਾਜਪਾ ਦਾ ਹੀ ਮੇਅਰ ਕਾਰਿਆ ਕਰੇਗਾ ਜੀ ਆਪਣੇ ਸ਼ਹਿਰ ਵਾਸਤੇ, ਆਪਣੇ ਸ਼ਹਿਰ ਦੇ ਵਿਕਾਸ ਲਈ ਭਾਜਪਾ ਦਾ ਹੀ ਮੇਅਰ ਬਣੇਗਾ।
ਸੋ ਇਹ BJP ਦੇ ਉਮੀਦਵਾਰ, ਮੇਅਰ ਉਮੀਦਵਾਰ ਸੀ, ਉਹਨਾਂ ਨੇ ਜਿੱਤ ਦਾ ਦਾਅਵਾ ਕੀਤਾ ਹੈ। ਦੇਖਦੇ ਹਾਂ ਅਠਾਰਾਂ ਜਨਵਰੀ ਨੂੰ ਚੋਣਾਂ ਦੇ ਵਿੱਚ ਕੌਣ ਜਿੱਤਦਾ ਤੇ ਕੌਣ ਹਾਰਦਾ ਹੈ। Chandigarh ਤੋਂ ਅਸ਼ਰਫ ਢੁੱਡੀ, ਕੈਮਰਾ ਪਰਸਨ ਲਾਲਤਾ ਪ੍ਰਸਾਦ।